Police ਨੇ ਇੱਕ ਔਰਤ ਨੂੰ ਦਬਕਾ ਕੇ ਕਹਿ ਦਈਏ, ਕੁੱਟ ਮਾਰ ਕੇ ਕਹਿ ਦਈਏ, ਇਹ ਗੱਲ ਕਬੂਲ ਕਰਾ ਲਈ ਕਿ ਉਹਨੇ ਆਪਣੀ ਸੱਸ ਦਾ ਕਤਲ ਕੀਤਾ। ਹਾਲਾਂਕਿ ਉਹ ਸੱਸ ਹੈ ਜਿਹੜੀ ਬਾਅਦ ਦੇ ਵਿੱਚ ਜਿਉਂਦੀ ਨਿਕਲ ਆਈ। ਅਜੇ ਉਹਨਾਂ ਨੇ ਕੋਈ ਕਾਗਜ਼ੀ ਕਾਰਵਾਈ ਅਜੇ ਨਹੀਂ ਕੀਤੀ ਸੀ, ਇਸ ਕਰਕੇ ਕਾਨੂੰਨੀ ਕਾਰਵਾਈ ਜਿਹੜੀ ਰਿਕਾਰਡ ਦੇ ਵਿੱਚ ਅਮਲ 'ਚ ਨਹੀਂ ਲਿਆਂਦੀ, ਇਸ ਕਰਕੇ ਜਿਹੜੀ ਨੂੰਹ ਆ ਬਚ ਗਈ ਹੈ, ਨਹੀਂ ਤਾਂ ਜਿਉਂਦੀ ਸੱਸ ਦੇ ਕਤਲ ਕੇਸ ਦੇ ਵਿੱਚ Police ਨੇ ਇੱਕ ਨੂੰਹ ਨੂੰ ਜੇਲ੍ਹ ਭੇਜ ਦੇਣਾ ਸੀਗਾ। ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਅਕਸਰ ਇਸ ਤਰ੍ਹਾਂ ਦੀਆਂ ਕੁਤਾਹੀਆਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ ਔਰ Punjab Police ਦਾ ਜਿਹੜਾ ਆਪਣਾ ਢੰਗ ਹੈ ਇੱਕ, ਇਹ ਸਦਾ ਹੀ ਚਰਚਾ ਦੇ ਵਿੱਚ ਰਹਿੰਦਾ ਗਾ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਜਗਸੀਰ ਸਿੰਘ ਸੰਧੂ ਨਿਰਪੱਖ ਟਾਕ ਲੈ ਕੇ ਹਾਜ਼ਰ ਹੋਇਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬੜਾ ਅਜੀਬੋ-ਗਰੀਬ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਇਹ ਮਾਮਲਾ ਹੋਇਆਗਾ ਧਰਮਕੋਟ ਥਾਣੇ ਦਾ। ਧਰਮਕੋਟ ਥਾਣੇ ਦੀ Police ਨੇ ਇੱਕ ਔਰਤ ਨੂੰ ਦਬਕਾ ਕੇ ਕਹਿ ਦਈਏ, ਕੁੱਟ ਮਾਰ ਕੇ ਕਹਿ ਦਈਏ, ਇਹ ਗੱਲ ਕਬੂਲ ਕਰਾ ਲਈ ਕਿ ਉਹਨੇ ਆਪਣੀ ਸੱਸ ਦਾ ਕਤਲ ਕੀਤਾ। ਹਾਲਾਂਕਿ ਉਹ ਸੱਸ ਹੈ ਜਿਹੜੀ ਬਾਅਦ ਦੇ ਵਿੱਚ ਜਿਉਂਦੀ ਨਿਕਲ ਆਈ। ਸੋ ਬੜਾ ਅਜੀਬੋ-ਗਰੀਬ ਮਾਮਲਾ ਇਹ ਸਾਹਮਣੇ ਆਇਆਗਾ। ਧਰਮਕੋਟ ਦੇ ਜਲੰਧਰ ਬਾਈਪਾਸ ਦੇ ਉੱਪਰ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦਾ ਮੁਖੀ ਹੈ ਜਿਹੜਾ ਅਮਨਜੋਤ ਸਿੰਘ, ਉਹ ਦੁਬਈ ਗਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਸ ਦੀ ਮਾਂ ਤੇ ਉਹਦੀ ਪਤਨੀ ਹੈ ਜਿਹੜੀ ਉਹ ਘਰ ਦੇ ਵਿੱਚ ਰਹਿੰਦੇ ਸੀ। ਮਾਂ ਉਹਦੀ ਸੁਖਵੰਤ ਕੌਰ ਹੈ ਤੇ ਕਿਹਾ ਜਾਂਦਾ ਵੀ ਇਹ ਦੋ ਜੂਨ ਨੂੰ darbar sahib ਗਈ ਸੀ ਤੇ ਉੱਥੋਂ ਕਈ ਦਿਨ ਵਾਪਸ ਨਹੀਂ ਆਈ ਹੈਗੀ। ਉਸ ਤੋਂ ਬਾਅਦ ਇਹ ਜਿਹੜੀ ਸੁਖਵੰਤ ਕੌਰ ਦੇ ਪਰਿਵਾਰ ਨੇ ਤੇ ਉਸ ਦੇ ਜੇਠ ਨੇ ਇਹ ਇਹਦੇ ਲਾਪਤਾ ਹੋਣ ਦਾ ਮਾਮਲਾ ਜਿਹੜਾ ਉਹ ਧਰਮਕੋਟ ਥਾਣੇ ਦੇ ਵਿੱਚ ਸ਼ਿਕਾਇਤਾਂ ਦਰਜ ਕਰਾ ਦਿੱਤੀ। ਇਹ ਮਾਮਲਾ ਧਰਮਕੋਟ ਥਾਣੇ ਦੇ ਵਿੱਚ ਚਲਿਆ ਜਾਂਦਾ ਹੈਗਾ। ਸੋ ਉੱਥੇ ਜਦੋਂ ਧਰਮਕੋਟ ਥਾਣੇ ਦੇ ਵਿੱਚ ਜਾਂਦਾ ਤਾਂ ਸ਼ੱਕ ਹੈ ਜਿਹੜੀ ਉਹ ਜ਼ਾਹਰ ਕੀਤੀ ਜਾਂਦੀ ਹੈ ਕਿ ਆਪਣੇ ਦੀ ਜਿਹੜੀ ਨੂੰਹ ਆ ਉਹਦੇ ਨਾਲ ਇਹਦੀ ਸੁਖਵੰਤ ਕੌਰ ਦੀ ਬਣਦੀ ਨਹੀਂ ਸੀ ਤੇ ਉਹਨੂੰ ਕੁੱਟਮਾਰ ਕਰਦੀ ਸੀ ਤੇ ਸ਼ੱਕ ਇਹ ਜ਼ਾਹਰ ਕੀਤਾ ਜਾਂਦਾ ਵੀ ਇਹਦੀ ਨੂੰਹ ਨੇ ਇਹਦਾ ਕਤਲ ਹੈ ਜਿਹੜਾ ਕਰ ਦਿੱਤਾ ਗਾ। ਸੋ Police ਨੇ ਸੁਖਵੰਤ ਕੌਰ ਦੀ ਨੂੰਹ ਨੂੰ ਅਤੇ ਉਸ ਦੇ ਮਾਮੇ ਨੂੰ ਫੜ ਲਿਆ ਤੇ ਕਿਹਾ ਜਾਂਦਾ ਹੈ ਵੀ Police ਦੀ ਕੁੱਟ ਤੋਂ ਜਾਂ Police ਦੇ ਦਬਕੇ ਤੋਂ ਡਰਦਿਆਂ ਉਸ ਨੂੰਹ ਨੇ ਮੰਨ ਲਿਆ ਕਿ ਉਸਨੇ ਆਪਣੀ ਸੱਸ ਦਾ ਕਤਲ ਕੀਤਾ ਗਾ। ਪਰ ਦੂਸਰੇ ਪਾਸੇ ਜਦੋਂ ਉਹ ਜਿਹੜੀ ਸੁਖਵੰਤ ਕੌਰ ਹੈ ਉਹ darbar sahib ਦੇ ਵਿੱਚੋਂ ਇੱਕ ਸੇਵਾਦਾਰ ਨੂੰ ਆਪਣੇ ਪੁੱਤਰ ਦਾ ਜਿਹੜਾ ਨੰਬਰ ਦਿੰਦੀ ਹੈ ਤੇ WhatsApp ਦੇ ਉੱਪਰ ਉਹ ਆਪਣੇ ਪੁੱਤਰ ਨਾਲ ਗੱਲਬਾਤ ਕਰਦੀ ਹੈ ਤਾਂ ਉਸ ਦੇ ਪੁੱਤਰ ਨੂੰ ਵੀ ਪਤਾ ਲੱਗਦਾ ਵੀ ਇਹ ਤਾਂ ਮਾਮਲਾ ਗਲਤ ਹੋ ਗਿਆ, ਮਾਂ ਮੇਰੀ ਜਿਉਂਦੀ ਹੈ ਤੇ ਪਤਨੀ ਮੇਰੀ ਹੈ ਜਿਹੜੀ ਉਹ Police ਨੇ ਫੜੀ ਹੋਈ ਹੈ ਮੇਰੀ ਮਾਂ ਦੇ ਕਤਲ ਦੇ ਵਿੱਚ। ਤੇ ਉਹ ਦੁਬਈ ਤੋਂ ਤੁਰੰਤ ਵਾਪਸ ਆਉਂਦਾ, ਆਪਣੇ ਮੁਹੱਲੇ ਦੇ ਐਮਸੀ ਜਾਂ ਪ੍ਰੈਸ ਵਾਲਿਆਂ ਨੂੰ ਲੈ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਥਾਣੇ ਦੇ ਵਿੱਚ ਜਾਂਦਾ। ਜਦੋਂ thana dharamkot ਦੇ ਵਿੱਚ ਜਾਂਦਾ ਤਾਂ Police ਵੀ ਹੈਰਾਨ ਰਹਿ ਜਾਂਦੀ ਹੈ ਵੀ ਜਿਹੜੀ ਔਰਤ ਦਾ ਕਤਲ ਉਹ ਮਨਵਾਈ ਬੈਠੇ ਆ ਇੱਕ ਔਰਤ ਇੱਕ ਉਸ ਨੂੰਹ ਕੋਲੋਂ, ਤੇ ਉਹ ਤਾਂ ਜਿਉਂਦੀ ਜਾਗਦੀ ਨਿਕਲ ਆਈ ਹੈ। ਸੋ ਇਸ ਤੋਂ ਬਾਅਦ Police ਵੀ ਹੈਰਾਨ ਹੁੰਦੀ ਹੈ। ਸੋ ਦੂਸਰੇ ਪਾਸੇ ਜਿਹੜੇ ਉੱਥੋਂ ਦੇ ਡੀਐਸਪੀ ਅਮਰਜੀਤ ਸਿੰਘ ਤੇ ਇੰਸਪੈਕਟਰ ਨਵਦੀਪ ਸਿੰਘ ਭੱਟੀ ਹੋਣੀ ਉਹ ਕਹਿ ਰਹੇ ਨੇ ਕਿ ਬੜਾ ਗੁੰਝਲਦਾਰ ਮਾਮਲਾ ਸੀਗਾ ਜੀ, ਤੇ ਤਾਂ ਮੁਹੱਲਾ ਵਾਸੀਆਂ ਨੇ Police ਦੇ ਕੋਲੇ ਦੋਸ਼ ਲਾਏ ਸੀਗੇ ਤੇ Police ਨੇ ਜਦੋਂ ਆਪਣੇ ਢੰਗ ਨਾਲ ਪੁੱਛਗਿੱਛ ਕੀਤੀ ਤਾਂ ਉਹ ਔਰਤ ਹੈ ਜਿਹੜੀ ਮੰਨ ਗਈ ਕਿ ਉਹਨੇ ਆਪਣੀ ਨੂੰਹ ਹੈ ਜਿਹੜੀ ਉਹਨੂੰ ਮਾਰ, ਉਹ ਨੂੰਹ ਹੈ ਜਿਹੜੀ ਮੰਨ ਗਈ ਕਿ ਉਹਨੇ ਆਪਣੀ ਸੱਸ ਨੂੰ ਜਿਹੜਾ ਕਤਲ ਹੈ ਕਰ ਦਿੱਤਾ ਗਾ। ਇਸ ਤੋਂ ਬਾਅਦ ਉਹ ਕਹਿੰਦੇ ਆ ਕਿ ਅਜੇ ਉਹਨਾਂ ਨੇ ਕੋਈ ਕਾਗਜ਼ੀ ਕਾਰਵਾਈ ਅਜੇ ਨਹੀਂ ਕੀਤੀ ਸੀ, ਇਸ ਕਰਕੇ ਕਾਨੂੰਨੀ ਕਾਰਵਾਈ ਜਿਹੜੀ ਰਿਕਾਰਡ ਦੇ ਵਿੱਚ ਅਮਲ 'ਚ ਨਹੀਂ ਲਿਆਂਦੀ, ਇਸ ਕਰਕੇ ਜਿਹੜੀ ਨੂੰਹ ਆ ਬਚ ਗਈ ਹੈ, ਨਹੀਂ ਤਾਂ ਜਿਉਂਦੀ ਸੱਸ ਦੇ ਕਤਲ ਕੇਸ ਦੇ ਵਿੱਚ Police ਨੇ ਇੱਕ ਨੂੰਹ ਨੂੰ ਜੇਲ੍ਹ ਭੇਜ ਦੇਣਾ ਸੀਗਾ। ਸੋ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਅਕਸਰ ਇਸ ਤਰ੍ਹਾਂ ਦੀਆਂ ਕੁਤਾਹੀਆਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ ਔਰ Punjab Police ਦਾ ਜਿਹੜਾ ਆਪਣਾ ਢੰਗ ਹੈ ਇੱਕ, ਇਹ ਸਦਾ ਹੀ ਚਰਚਾ ਦੇ ਵਿੱਚ ਰਹਿੰਦਾ ਗਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਲਈ ਤੁਸੀਂ ਦੇਖਦੇ ਰਹੋ Nirpakh Post. ਸਤਿ ਸ੍ਰੀ ਅਕਾਲ।